ਹਾਂਜੀ ਬਾਬਾ ਜੀ, ਅਕਾਲ ਪਿਕਚਰ ਦੇਖਣ ਆਏ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਜਾਣਦੇ ਹੋ ਕਿ ਆਪਾਂ ਜਿਹੜਾ ਹੀ ਪਿਛਲੇ ਸਮੇਂ ਤੋਂ ਲੈ ਕੇ ਅੱਜ ਤੀਕਰ ਗੰਦ ਹੀ ਵਿਖਾਉਂਦੇ ਰਹੇ ਦੁਨੀਆ ਨੂੰ, ਤੇ ਸਾਡੇ ਜਿਹੜੇ ਆਉਣ ਵਾਲੇ ਬੱਚੇ ਸੀ ਜਿਸ ਤਰ੍ਹਾਂ ਦੇ ਮਾਹੌਲ ਵੇਂਹਦੇ ਰਹੇ ਆ, ਜਿੱਦਾਂ ਜਿੱਦਾਂ ਦੇ ਮਾਹੌਲ ਤੇ ਵਿਚਰਦੇ ਰਹੇ ਆ, ਉਦਾਂ ਦੇ ਹੀ ਹੋ ਗਏ। ਜਿੱਦਾਂ ਦਾ ਸਮਾਂ ਵੇਖਿਆ, ਉਦਾਂ ਦੇ ਹੋਈ ਜਾਂਦੇ ਸੀ। ਸਾਨੂੰ ਇਹ ਚੀਜ਼ ਅਸੀਂ ਵੀ ਇਸੇ ਕਰਕੇ ਵੇਖਣ ਆਏ ਕਿ ਜਿਹਦਾ ਬਹੁਤ ਜ਼ਿਆਦਾ ਵਿਵਾਦ ਚੱਲ ਰਿਹਾ ਵੀ ਇਹਦੇ ਵਿੱਚ ਕੀ ਮਾੜਾ ਕੀ ਚੰਗਾ ਹੈ। ਇਹਨੂੰ ਵੇਖਣ ਇਸੇ ਕਰਕੇ ਆਏ ਆ ਵੀ ਇਹਦੇ ਵਿੱਚ ਇੱਕ ਦਿਖਾ ਲਿਆ ਮਾਹੌਲ, ਪੁਰਾਣਾ ਮਾਹੌਲ ਦਿਖਾ ਲਿਆ, ਜਿਸ ਤਰ੍ਹਾਂ ਦੇ ਕਿ ਜੋ ਸਾਡੇ ਸਮੇਂ ਦੇ ਵਿੱਚ ਹੁੰਦਾ ਰਿਹਾ। ਇਹ ਕੋਈ ਮਤਲਬ ਇਹ ਨਹੀਂ ਹੈ ਕਿ ਕੋਈ ਇੱਕ ਕਹਾਵਤ ਨਹੀਂ ਆ ਜਾਂ ਮਤਲਬ ਇਹ ਰੀਅਲ ਸੱਚਾਈ ਦਿਖਾਈ ਗਈ ਵੀ ਜਿਸ ਤਰ੍ਹਾਂ ਸਮੇਂ ਦੇ ਨਾਲ ਜੋ ਜੋ ਚੱਲਦਾ ਆ ਰਿਹਾ ਸੀ, ਉਸੇ ਤਰ੍ਹਾਂ ਹੀ ਇਹਦੇ ਵਿੱਚ ਦਿਖਾ ਲਿਆ ਗਿਆ। ਤੇ ਬਟ ਫਿਰ ਵੀ ਅਸੀਂ ਇਹਨੂੰ ਵੇਖਣਾ ਹੈ ਚੱਜ ਨਾਲ ਵੀ ਵੇਖੀਏ ਭਲਾ ਇਹਦੇ ਵਿੱਚ ਕੀ ਹੈ, ਵੀ ਲੋਕ ਕਿਉਂ ਇਹਦਾ ਇਤਰਾਜ਼ ਕਰ ਰਹੇ।
ਹਾਂਜੀ। ਹਾਂਜੀ ਬਾਬਾ ਜੀ, ਅਕਾਲ ਫਿਲਮ ਦੇਖਣ ਆਏ ਹੋ ਆਪਣੇ ਸਾਥੀਆਂ ਸਮੇਤ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਜੀ ਫਤਿਹ। ਦਾਸ ਜਥੇਦਾਰ ਮੇਜਰ ਸਿੰਘ ਸੋਢੀ, ਮੁਖੀ ਦਸ਼ਮੇਸ਼ ਤਰਨਾ ਦਲ, ਮੇਰੇ ਨਾਲ ਸਿੰਘ ਸਾਹਿਬ ਜਥੇਦਾਰ ਬਾਬਾ ਜਸਪਾਲ ਸਿੰਘ ਜੀ ਸ੍ਰੀ ਮੁਕਤਸਰ ਸਾਹਿਬ ਤੋਂ ਅਤੇ ਮੇਰੇ ਨਾਲ ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਕੋਟਦੁੰਨਾ, ਜੋ ਕਿ ਮਿਸਲ ਸ਼ਹੀਦ ਤਰਨਾ ਦਲ ਬਾਬਾ ਸੁੱਖਾ ਸਿੰਘ, ਬਾਬਾ ਸੇਵਾ ਸਿੰਘ ਤਰਨਾ ਦਲ ਤੋਂ ਆਪਣਾ ਮਾਲਵੇ ਦੇ ਵਿੱਚੋਂ, ਬਾਬਾ ਸਾਹਿਬ ਸਿੰਘ ਜੀ ਫਰੀਦਕੋਟ ਤੋਂ, ਇਸੇ ਤਰ੍ਹਾਂ ਹੀ ਬਾਬਾ ਹਰਜੀਤ ਸਿੰਘ ਜੀ ਮਜੀਠਾ ਰੋਡ ਬਾਈਪਾਸ ਅੰਮ੍ਰਿਤਸਰ ਤੋਂ। ਇਹ ਸਾਰਾ ਖਾਲਸਾ ਪੰਥ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਹੋਵੇ ਖਾਲਸੇ ਦੀ ਸਾਜਨਾ ਦਿਵਸ ਦਾ ਜਿਹੜਾ ਤਿਉਹਾਰ ਮਨਾਉਣ ਵਾਸਤੇ ਆਇਆ ਹੋਇਆ। ਸੋ ਇਸ ਫਿਲਮ ਦੇ ਬਾਰੇ ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸਨ ਕਿ ਕੋਈ ਕਹਿ ਰਿਹਾ ਫਿਲਮ ਬਹੁਤ ਚੰਗੀ ਆ ਸਮੇਂ ਦੇ ਹਿਸਾਬ ਨਾਲ, ਕੋਈ ਕਹਿ ਰਿਹਾ ਫਿਲਮ ਬਹੁਤ ਮਾੜੀ ਆ। ਸੋ ਅਸੀਂ ਵੀ ਇਹ ਨਿਰਣਾ ਕੀਤਾ ਵੀ ਪਹਿਲਾਂ ਇਸ ਨੂੰ ਵੇਖੀਏ, ਉਸ ਤੋਂ ਬਾਅਦ ਆ ਵੇਖਾਂਗੇ ਵੀ ਇਹ ਫਿਲਮ ਦੇ ਵਿੱਚ ਕੀ ਗਲਤ ਆ ਤੇ ਕੀ ਸਹੀ ਆ, ਫਿਰ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ।
ਠੀਕ ਹੈ। ਇਸ ਫਿਲਮ ਨੂੰ ਲੈ ਕੇ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੰਜਾਬ ਦੇ ਲੋਕਾਂ ਨੂੰ ਵੇਖੋ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ 17ਵੀਂ ਸਦੀ ਦੇ, 18ਵੀਂ ਸਦੀ ਦੇ ਸ਼ੁਰੂ ਦੇ ਵਿੱਚ ਹੀ ਸੱਚਖੰਡ ਜੋਤੀ ਜੋਤ ਜਾ ਬਿਰਾਜੇ ਸਨ। 18ਵੀਂ ਸਦੀ ਦਾ ਇਤਿਹਾਸ ਤੇ 19ਵੀਂ ਸਦੀ ਦਾ ਇਤਿਹਾਸ ਇਸ ਫਿਲਮ ਦੇ ਵਿੱਚ ਦਰਸਾਇਆ ਗਿਆ ਵਾ, ਜਿਸ ਤੋਂ ਤੱਕ ਅਸੀਂ ਸੁਣਿਆ ਵਾ ਜਾਂ ਉਹਦੇ ਜਿਹੜੇ ਟ੍ਰੇਲਰ ਚੱਲੇ ਆ, ਟ੍ਰੇਲਰਾਂ ਦੇ ਵਿੱਚ ਵੇਖਿਆ ਵਾ। ਹਾਂ, ਉਹਦੇ ਵਿੱਚ ਜੇ ਸਾਨੂੰ 18ਵੀਂ ਤੇ 19ਵੀਂ ਸਦੀ ਦਾ ਸਾਡਾ ਪਿੰਡਾਂ ਦਾ ਅਜੋਕਾ ਇਤਿਹਾਸ ਮਿਲਦਾ ਹੈ ਤੇ ਸਾਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਇਹ ਫਿਲਮ ਦੇ ਚੱਲਣ ਦੇ ਵਿੱਚ ਜਾਂ ਫਿਲਮ ਨੂੰ ਵੇਖਣ ਦੇ ਵਿੱਚ।
ਬਾਬਾ ਜੀ, ਜੇ ਗੱਲ ਕਰੀਏ, ਕਈ ਸਿੱਖ ਜਥੇਬੰਦੀਆਂ ਇਸ ਫਿਲਮ ਦਾ ਵਿਰੋਧ ਕਰ ਰਹੀਆਂ ਹੈਗੀਆਂ, ਕਿਵੇਂ ਦੇਖਦੇ ਹੋ?
ਵੇਖੋ ਜੀ, ਵਿਰੋਧ ਵੀ ਉਹ ਆਪਣੇ ਥਾਂ ਤੇ ਠੀਕ ਨੇ, ਕਿਉਂਕਿ ਜਿਹੜਾ ਖਾਲਸਾ ਵਾ ਜਾਂ ਸਿੱਖ ਧਰਮ ਆ ਨਾ, ਇਹਦੇ ਕਈ ਪਹਿਲੂ ਆ ਨਾ, ਇਹਨੂੰ ਕਈ ਪਹਿਲੂਆਂ ਤੋਂ ਵੇਖਿਆ ਜਾਂਦਾ ਵਾ। ਸੋ ਜਿਹੜਾ ਮੇਰਾ ਨਜ਼ਰੀਆ ਵਾ, ਆਪਣੇ ਨਿੱਜੀ ਨਜ਼ਰੀਏ ਨਾਲ ਮੈਂ ਤੇ ਕਹੂੰਗਾ ਵੀ ਜੇ ਸਾਡੇ ਸਾਰੇ ਬੱਚਿਆਂ ਦੇ ਜਿੰਨੇ, ਜੇ ਸਾਡੇ ਘਰ ਚਾਰ ਬੱਚੇ ਆ, ਦੋ ਆਪਣਾ ਪਤੀ ਪਤਨੀ ਆ ਤੇ ਛੇ ਮੋਬਾਈਲ ਸਾਡੇ ਘਰ ਆ, ਜਿਹਦੇ ਉੱਤੇ ਸੋਸ਼ਲ ਮੀਡੀਆ ਚੱਲਦਾ, ਜਿਹਦੇ ਤੇ ਵਾਈਫਾਈ ਚੱਲਦਾ, ਨੈਟ ਚੱਲਦਾ ਨਾ, ਉੱਥੇ ਆਪਾਂ ਕਈ ਤਰ੍ਹਾਂ ਦੀਆਂ ਫਿਲਮਾਂ ਵੀ ਵੇਖਦੇ ਆ। ਧਾਰਮਿਕ ਜਿਹੜੇ ਗੁਰਬਾਣੀ ਜਿਹੜਾ ਸੰਗੀਤ ਹੈ ਉਹ ਵੀ ਉੱਤੇ ਆਉਂਦਾ, ਕਥਾ ਵੀ ਆਉਂਦੀਆਂ, ਇਤਿਹਾਸ ਵੀ ਆਉਂਦਾ, ਉਹ ਵੀ ਵੇਖਦੇ ਆ। ਤੇ ਜੇ ਇਹ ਫਿਲਮ ਰਾਹੀਂ ਵੀ ਸਾਨੂੰ ਉਹ ਇਤਿਹਾਸ ਮਿਲ ਜੂਗਾ ਤੇ ਸਾਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ।